ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਸੁਖੀ ਬਸੇ ਮਸਕੀਨੀਆਂ, ਆਪ ਨਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਤਿਸ ਬਿਨ ਦੂਜਾ ਅਵਰ ਨਾ ਕੋਈ, ਆਪੇ ਥੰਮੈ ਸੱਚਾ ਸੋਈ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ। ਤਿਸ ਬਿਨ ਦੂਜਾ ਅਵਰ ਨਾ ਕੋਈ, ਆਪੇ ਥੰਮੈ ਸੱਚਾ ਸੋਈ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ। ਰਹਾਉ। ਸਭ ਰੋਗ ਮਿਟਾਵੈ ਨਵਾਂ ਨਰੋਵਾ। ਨਾਨਕ ਰੱਖਾ ਆਪੇ ਹੋਵਾ। ਸਭ ਰੋਗ ਮਿਟਾਵੈ ਨਵਾਂ ਨਰੋਵਾ। ਨਾਨਕ ਰੱਖਾ ਆਪੇ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਤਿਸ ਬਿਨ ਦੂਜਾ ਅਵਰ ਨ ਕੋਈ, ਆਪੇ ਥੰਮੈ ਸੱਚਾ ਸੋਈ। ਹਰ ਹਰ ਨਾਮ ਮੇਰਾ ਆਧਾਰ, ਕਰਨ ਕਾਰਨ ਸਮਰੱਥ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲੈਂਗੇ ਮੁਕਤ ਫਲ ਪਾਵੇਂਗੇ ਭਗਵੰਤ।
ਵਾਹਿਗੁਰੂ ਸਾਹਿਬ ਜੀ। ਤੇਰੇ ਜੋਰ ਚਉਪਈ। ਬੀਸ ਲਛ ਜੁਗ ਐਤ ਪਰਮਾਨਾ। ਲਰੇ ਦੋ ਭਈ ਕਿਸੂ ਨਾਹਾਨਾ। ਬੀਸ਼ ਲਛ ਜੁਗ ਐਤ ਪਰਮਾਨਾ। ਲਰੇ ਦੋ ਭਈ ਕਿਛੂ ਨਾ ਹਾਨਾ। ਤਬ ਰਾਜਾ ਜੀ ਮੈਂ ਅਕਲਾਇਓ। ਨਾਕ ਚੜ੍ਹੇ ਮਛੰਦਰ ਪੈ ਆਇਓ। ਕਹਿ ਮੁਨ ਬਰ ਸਭ ਮੋਹਿ ਵਿਚਾਰਾ। ਏ ਦੋ ਵੀਰ ਵੱਡੇ ਬਰਿਆਰਾ। ਇਨ ਕਾ ਬਿਰਧ ਨਿਵਰਤ ਨਾ ਭਇਆ। ਇਨੂੰ ਛਡਾਵਤ ਸਭ ਜਗ ਗਿਆ। ਇਹ ਦੋ ਵੀਰ ਬੜੇ ਬਰਿਆਰਾ। ਇਨ ਕਾ ਵਿਰੁੱਧ ਨਿਵਰਤ ਨਾ ਭਇਆ। ਇਨੂੰ ਛਡਾਵਤ ਸਭ ਜਗ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।